ਜਾਂਦਾ ਵੀ ਇਹਦੇ ਵਰਗੀ ਤਾਂ ਫਿਲਮ ਹੀ ਨਹੀਂ ਆਈ ਜਦ ਤੱਕ ਕੱਲੇ ਕੱਲੇ ਨੇ ਆਇਆ। ਉਹ ਫਿਰ ਜਿਹੜੇ ਮੇਰੇ ਵਰਗੇ ਕਲਾਕਾਰ ਨੇ ਆਪਦੇ ਯਾਰ ਦੋਸਤ, ਉਹ Dev Kharoud ਦੇ ਤਾਂ ਵੱਟ ਕੱਢਦੇ ਜੀ, ਉਹਦੇ ਵਰਗਾ ਤਾਂ ਐਕਟਰ ਹੀ ਨਹੀਂ ਹੈਗਾ ਫਲਾਣਾ, ਹਨਾ। ਆਡੀਅੰਸ ਨੂੰ ਪਹਿਲਾਂ ਹੀ ਖੁਸ਼ਬੂ ਆ ਜਾਂਦੀ ਹੈ, ਸ਼ਾਇਦ ਟ੍ਰੇਲਰ ਤੋਂ ਆ ਜਾਂਦੀ ਹੈ ਜਾਂ ਮਿਊਜ਼ਿਕ ਤੋਂ ਆ ਜਾਂਦੀ ਹੈ, ਉਹ ਅਸੀਂ ਅੱਜ ਤੱਕ ਕਦੇ ਸਮਝ ਹੀ ਨਹੀਂ ਸਕੇ। ਆਡੀਅੰਸ ਖੁਦ ਜੱਜ ਕਰ ਲੈਂਦੀ ਹੈ ਜਿਹੜੀ ਖੁਦ ਜਾਂਦੀ ਹੈ ਸਿਨੇਮਾ। ਪੰਜਾਬੀ ਸਿਨੇਮੇ ਦੀਆਂ ਫਿਲਮਾਂ ਵੀ ਵਧੀਆ ਕੰਮ ਕਰਕੇ ਗਈਆਂ ਨੇ। ਹੁਣ ਗੁਰੂ ਨਾਨਕ ਜਹਾਜ਼ ਆਈ ਹੈ, ਇੱਧਰ ਨਹੀਂ ਚੱਲੀ ਤਾਂ ਉਹ ਨਾਰਥ ਇੰਡੀਆ ਬਹੁਤ ਵਧੀਆ ਕਰਕੇ ਗਈ ਹੈ। ਗੱਲ ਤਾਂ ਇਹ ਹੈ ਕਿ ਪ੍ਰੋਡਿਊਸਰ ਦੀ ਜੇਬ 'ਚ ਕਿਵੇਂ ਨਾ ਕਿਵੇਂ ਜੋ ਉਹਨੇ ਲਾਇਆ ਉਹ ਵਾਪਸ ਆਉਣਾ ਚਾਹੀਦਾ ਤਾਂ ਕਿ ਉਹ ਅਗਲੀ ਫਿਲਮ ਬਣਾ ਸਕੇ, ਪੰਜਾਬੀ ਸਿਨੇਮੇ ਦੀ ਅਗਲੀ ਫਿਲਮ ਬਣਾ ਸਕੇ। ਆਡੀਅੰਸ ਦਾ ਯਕੀਨ ਹੀ ਟੁੱਟ ਗਿਆ ਡਿਫਰੈਂਟ ਸ਼ਬਦ ਤੋਂ।
ਇਹੀ ਸਵਾਲ ਸੀ ਮੇਰਾ।
ਹਰ ਬੰਦਾ ਕਹਿੰਦਾ ਸਾਡੀ ਡਿਫਰੈਂਟ ਆ, ਡਿਫਰੈਂਟ ਆ, ਡਿਫਰੈਂਟ ਆ, ਡਿਫਰੈਂਟ ਹੁੰਦੀ ਨਹੀਂ।
ਹਰ ਵਾਰੀ ਅਸੀਂ ਕਹਿੰਦੇ ਅਸੀਂ ਡਿਫਰੈਂਟ ਕੀਤਾਗਾ।
ਸੋ ਆਡੀਅੰਸ ਦਾ ਯਕੀਨ ਹੀ ਟੁੱਟ ਗਿਆ ਸ਼ਬਦ ਦੇ ਉੱਤੋਂ। ਹੁਣ ਤੁਹਾਨੂੰ ਮੈਂ ਦੱਸਦਾ, ਮੇਰੀ ਨਾ ਇਹ ਗੱਲ ਆਪਾਂ ਪ੍ਰੈਕਟੀਕਲੀ, ਤੁਸੀਂ ਵੀ ਨਿਕਲੇ ਹੋਏ ਹੋ, ਮੈਂ ਵੀ ਨਿਕਲਿਆ, ਅਸੀਂ ਰੋਜ਼ ਦੇਖਦੇ ਹਾਂ। ਅਸੀਂ ਸਕਰੀਨਿੰਗ ਰੱਖਦੇ ਹਾਂ ਜਾਂ ਪ੍ਰੀਮੀਅਰ ਰੱਖਦੇ ਹਾਂ, ਸਾਰਾ ਮੀਡੀਆ ਆਉਂਦਾ, ਸਾਰੇ ਆਪਣੇ ਗੈਸਟ ਬੁਲਾਏ ਹੁੰਦੇ ਆ, ਕੱਲੇ ਕੱਲੇ ਦੇ ਮੂੰਹ 'ਚ ਆਪਾਂ ਮਾਈਕ ਦੇ ਦੇ ਕੇ ਪੁੱਛਦੇ ਆ ਕਿਵੇਂ ਲੱਗੀ, ਬਹੁਤ ਵਧੀਆ ਜੀ, ਇਹੋ ਜਿਹੀ ਫਿਲਮ ਨਹੀਂ ਦੇਖੀ, ਬਹੁਤ ਘੈਂਟ ਹੈ ਜੀ, ਇਹ ਤਾਂ 5 ਚੋਂ 5 ਸਟਾਰ ਨੇ, ਕੋਈ 10 ਵੀ ਦੇ ਜਾਂਦਾ ਵੀ ਇਹਦੇ ਵਰਗੀ ਤਾਂ ਫਿਲਮ ਹੀ ਨਹੀਂ ਆਈ ਜਦ ਤੱਕ ਕੱਲੇ ਕੱਲੇ ਨੇ ਆਇਆ। ਉਹ ਫਿਰ ਜਿਹੜੇ ਮੇਰੇ ਵਰਗੇ ਕਲਾਕਾਰ ਨੇ ਆਪਦੇ ਯਾਰ ਦੋਸਤ, ਉਹ Dev Kharoud ਦੇ ਤਾਂ ਵੱਟ ਕੱਢਦੇ ਜੀ, ਉਹਦੇ ਵਰਗਾ ਤਾਂ ਐਕਟਰ ਹੀ ਨਹੀਂ ਹੈਗਾ ਫਲਾਣਾ, ਹਨਾ। ਪਰ ਤੁਸੀਂ ਇਹ ਦੇਖ ਲਿਓ, ਅਗਲੇ ਦਿਨ ਸਿਨੇਮੇ ਖਾਲੀ ਪਏ ਹੁੰਦੇ ਆ। ਮੈਂ ਤਾਂ ਇੱਕ ਫਿਲਮ ਦਾ ਨਹੀਂ ਦੇਖਿਆ, ਮੇਰਾ ਖੁਦ ਦਾ ਐਕਸਪੀਰੀਅੰਸ ਰਿਹਾ, ਮੇਰੀਆਂ ਫਿਲਮਾਂ ਦਾ ਵੀ ਮੈਂ ਕਹਿ ਰਿਹਾ, ਮੈਂ ਦੂਜੇ ਨਹੀਂ, ਮੈਂ ਆਪਣੀਆਂ ਫਿਲਮਾਂ ਦੀ ਵੀ ਗੱਲ ਕਰਦਾ, ਤਾਂ ਦੂਜੇ ਦਿਨ ਵੀ ਸਿਨੇਮੇ ਖਾਲੀ ਪਏ ਹੁੰਦੇ ਨੇ। ਅੱਜ ਕੱਲ੍ਹ ਗਰੰਟੀ ਤੁਸੀਂ ਕਿਸੇ ਚੀਜ਼ ਨੂੰ ਨਹੀਂ ਮੰਨ ਸਕਦੇ, ਜਿੰਨੇ ਮਰਜ਼ੀ ਤੁਸੀਂ ਉਹ ਕਹਿੰਦੇ ਹੁੰਦੇ ਆ ਕਿ ਹੱਥ ਕੰਡੇ ਅਪਣਾ ਲਓ, ਕੁਛ ਕਰ ਲਓ, ਆਡੀਅੰਸ ਨੂੰ ਪਹਿਲਾਂ ਹੀ ਖੁਸ਼ਬੂ ਆ ਜਾਂਦੀ ਹੈ, ਸ਼ਾਇਦ ਟ੍ਰੇਲਰ ਤੋਂ ਆ ਜਾਂਦੀ ਹੈ ਜਾਂ ਮਿਊਜ਼ਿਕ ਤੋਂ ਆ ਜਾਂਦੀ ਆ, ਉਹ ਅਸੀਂ ਅੱਜ ਤੱਕ ਕਦੇ ਸਮਝ ਹੀ ਨਹੀਂ ਸਕੇ। ਆਡੀਅੰਸ ਖੁਦ ਜੱਜ ਕਰ ਲੈਂਦੀ ਹੈ ਜਿਹੜੀ ਖੁਦ ਜਾਂਦੀ ਹੈ ਸਿਨੇਮਾ ਦੇਖਣ।
ਕੀ ਸਾਨੂੰ ਮੰਨ ਲੈਣਾ ਚਾਹੀਦਾ ਵੀ ਸਾਡੀ ਇੱਥੇ ਯਾਰ ਕਮੀ ਹੋਈ ਹੈ? ਕਈ ਵਾਰੀ ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਤਾਂ ਹਟ ਕੇ ਬਣਾਈ ਸੀ, ਸ਼ਾਇਦ ਲੋਕਾਂ ਨੂੰ ਸਮਝ ਨਹੀਂ ਲੱਗੀ।
ਵੀਰੇ, ਜਿਹੜੀ ਚੀਜ਼ ਲੋਕਾਂ ਦੇ ਸਮਝ ਨਹੀਂ ਲੱਗੀ, ਆਪਾਂ ਹੁਣ ਲੋਕਾਂ ਦੇ ਖਿਲਾਫ ਤਾਂ ਜਾ ਨਹੀਂ ਸਕਦੇ, ਸਿਨੇਮਾ ਲੋਕਾਂ ਲਈ ਬਣਾਉਂਦੇ ਆ। ਹਾਂ, ਕਈ ਚੀਜ਼ਾਂ ਪ੍ਰਮੋਸ਼ਨ ਦੇ ਵੱਲੋਂ ਵੀ ਰਹਿ ਜਾਂਦੀਆਂ ਨੇ, ਗਲਤ ਡੇਟ 'ਤੇ ਰਿਲੀਜ਼ ਹੋਈਆਂ ਕਰਕੇ ਵੀ ਰਹਿ ਜਾਂਦੀਆਂ ਨੇ, ਪਰ ਲੋਕ ਮੈਨੂੰ ਲੱਗਦਾ ਅਸਲੀ ਜੱਜ ਕਰਦੇ ਨੇ ਚੀਜ਼ਾਂ ਨੂੰ, ਫੈਸਲਾ ਉਹੀ ਦਿੰਦੇ ਆ ਆਲਵੇਜ਼। ਜਿਹੜੀ ਚੀਜ਼ ਚੰਗੀ ਲੱਗਦੀ ਆ ਦੇਖ ਲੈਂਦੇ ਆ, ਪਰ ਕਈ ਵਾਰ ਆਪਾਂ ਸਾਰੇ ਦੇਖ ਕੇ ਆਪਾਂ ਕਹਿੰਦੇ ਯਾਰ ਫਿਲਮ ਬੜੀ ਵਾਹੀਆਤ ਯਾਰ, ਚੰਗੀ ਨਹੀਂ ਲੱਗੀ, ਪਰ ਉਹ ਰਿਕਾਰਡ ਵੀ ਤੋੜ ਜਾਂਦੀ ਹੈ।
ਬਿਲਕੁਲ।
ਇਹ ਵੀ ਹੋਇਆ। ਸੋ ਇਹ ਚੀਜ਼ ਨੂੰ ਕੋਈ ਜੱਜ ਹੀ ਨਹੀਂ ਕਰ ਸਕਿਆ, ਤੱਕ ਸਮਝ ਹੀ ਨਹੀਂ ਸਕਿਆ।
ਇਹ ਵੀ
ਦੇਵ ਆਡੀਅੰਸ ਦਾ ਨਾ ਇੱਕ ਹੋਰ ਮਾਈਂਡਸੈਟ ਬਣ ਚੁੱਕਿਆ ਹੈ ਕਿ ਆਡੀਅੰਸ ਸੋਚਦੀ ਹੈ ਕਿ OTT ਤੇ ਤਾਂ ਆ ਹੀ ਜਾਣੀ ਹੈ। ਮੈਨੂੰ ਲੱਗਦਾ ਕਿ OTT platform ਨੇ ਇੱਕ ਕੰਪੀਟੀਸ਼ਨ ਛੇੜਤਾ ਮੇਕਰਸ ਦੇ ਲਈ। ਤਾਂ ਤੁਹਾਨੂੰ ਕੀ ਲੱਗਦਾ ਕਿ ਇਦਾਂ ਦਾ ਕੀ ਫਿਲਮ ਦੇ ਵਿੱਚ ਕੀਤਾ ਜਾਣਾ ਚਾਹੀਦਾ ਕਿ ਆਡੀਅੰਸ ਇਹ ਸੋਚੇ ਕਿ ਨਹੀਂ, ਅਸੀਂ OTT ਤੇ ਨਹੀਂ ਦੇਖਣੀ, ਅਸੀਂ ਸਿਨੇਮਾ ਘਰਾਂ ਦੇ ਵਿੱਚ ਹੀ ਇਹ ਫਿਲਮ ਦੇਖਣੀ ਹੈ?
ਦੇਖੋ, ਜਿਹੜਾ ਸਿਨੇਮੇ ਦਾ ਸਵਾਦ ਆ ਵੀਰੇ, ਉਹ ਤਾਂ ਸਿਨੇਮੇ ਦਾ ਹੀ ਆ, ਤੇ ਉਹ ਸਾਡੀ ਫਿਲਮ ਦੇ ਵਿੱਚ ਸਾਡੇ 'ਚ ਹੀ ਕਮੀ ਹੋ ਜਾਂਦੀ ਹੈ ਕਿ ਆਡੀਅੰਸ ਨਹੀਂ ਵੜਦੀ, ਜਾਂ ਅਸੀਂ ਚੰਗਾ ਸਿਨੇਮਾ ਨਹੀਂ ਦੇ ਪਾਉਂਦੇ ਜਾਂ ਚੰਗੀਆਂ ਚੀਜ਼ਾਂ ਨਹੀਂ ਦਿੰਦੇ। ਆਡੀਅੰਸ ਇਹ ਨਹੀਂ ਹੈ ਕਿ ਜਿੱਦਾਂ ਦਾ OTT ਆਇਆ ਉਦੋਂ ਦਾ ਫਿਲਮਾਂ ਹੀ ਨਹੀਂ ਚੱਲੀਆਂ, ਫਿਲਮਾਂ ਬਹੁਤ ਚੱਲੀਆਂ ਨੇ, ਫਿਲਮਾਂ ਨੇ ਬਿਜ਼ਨਸ ਵੀ ਕਰੋੜਾਂ 'ਚ ਕੀਤਾ ਹੈ ਨਾ। ਚਾਹੇ ਆ ਜਾਟ ਆਈ ਸੀ ਪਿੱਛੇ ਜੇ, ਇਹ ਵੀ ਡਿੱਗਦੀ ਢਹਿੰਦੀ 100 ਕਰੋੜ ਕਰ ਹੀ ਗਈ, 100 ਕਰੋੜ ਕਰ ਹੀ ਗਈ, ਹੈ ਨਾ।
100 ਕਰ।
ਲੋਕ ਆਉਂਦੇ ਆ, ਪੁਸ਼ਪਾ ਕਰਕੇ ਗਈ ਹੈ, ਗਦਰ ਕਰਕੇ ਗਈ ਹੈ, ਛਾਵਾ ਕਰਕੇ ਗਈ ਹੈ, ਹੈ ਨਾ। ਹਾਂ, ਉਹ ਵੀ ਇਸਤਰੀ ਵੀ ਕਰਕੇ ਗਈ ਹੈ। ਸਾਡੇ ਪੰਜਾਬੀ ਸਿਨੇਮੇ ਦੀਆਂ ਫਿਲਮਾਂ ਵੀ ਵਧੀਆ ਕੰਮ ਕਰਕੇ ਗਈਆਂ ਨੇ। ਹੁਣ ਗੁਰੂ ਨਾਨਕ ਜਹਾਜ਼ ਆਈ ਹੈ, ਇੱਧਰ ਨਹੀਂ ਚੱਲੀ ਤਾਂ ਉਹ ਨਾਰਥ ਇੰਡੀਆ ਬਹੁਤ ਵਧੀਆ ਕਰਕੇ ਗਈ ਹੈ।
ਸਹੀ ਗੱਲ।
ਗੱਲ ਤਾਂ ਇਹ ਹੈ ਕਿ ਪ੍ਰੋਡਿਊਸਰ ਦੀ ਜੇਬ 'ਚ ਕਿਵੇਂ ਨਾ ਕਿਵੇਂ ਜੋ ਉਹਨੇ ਲਾਇਆ ਉਹ ਵਾਪਸ ਆਉਣਾ ਚਾਹੀਦਾ, ਤਾਂ ਕਿ ਉਹ ਅਗਲੀ ਫਿਲਮ ਬਣਾ ਸਕੇ, ਪੰਜਾਬੀ ਸਿਨੇਮੇ ਦੀ ਅਗਲੀ ਫਿਲਮ ਬਣਾ ਸਕੇ।
ਦੇਵ ਵੀਰੇ, ਬਿੱਲੂ ਬਾਈ ਦੀ ਵੀ ਸੇਮ ਡੇਟ ਤੇ ਮੂਵੀ ਆ ਰਹੀ ਆ, ਉਹਨਾਂ ਨਾਲ ਵੀ ਗੱਲ ਹੋਈ ਹੋਇਆ ਕਿ ਅੱਗੇ ਪਿੱਛੇ ਕਰ ਲੈਂਦੇ ਆ ਡਿਸੀਜਨ?
ਨਹੀਂ, ਬਾਈ ਨੇ ਪੂਰਾ ਜ਼ੋਰ ਲਾਇਆ ਉਸ ਫਿਲਮ ਨੂੰ ਅੱਗੇ ਕਰਾਉਣ ਦੇ ਲਈ।